ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਰਵੀ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਕੋਈ ਦੋ ਚਾਰ ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰੋਂ ਤੁਹਾਨੂੰ ਮਿਲ ਜਾਂਦੇ ਆ, ਤੇ ਜਦੋਂ ਨਵਾਂ ਪਸ਼ੂ ਨਿਕਲਦਾ ਤੇ ਆਪਾਂ ਅਪਡੇਟ ਤੁਹਾਨੂੰ ਜ਼ਰੂਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ ਤੇ ਦੋਨੋਂ ਗੱਭਣ ਤਿਆਰੀ ਵਾਲੀਆਂ। ਇਹ ਦੋਸਤੋ ਜਿਹੜੇ ਐਨੀਮਲ ਨੇ ਦੋਵੇਂ, ਇੱਕ ਮੱਝ ਦਿਖਾਵਾਂਗੇ ਤੇ ਇੱਕ ਵੈੜ, ਦੋਵੇਂ ਤਿਆਰੀ ਵਾਲੇ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਰਵੀ ਤੋਂ ਲੈ ਲਾਂਗੇ, ਪੂਰੀ ਜਾਣਕਾਰੀ ਇਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਅੱਜ ਤਰੀਕ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ ਚਾਰ ਅਗਸਤ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਅੱਠ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਰਵੀ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ। ਸਭ ਤੋਂ ਪਹਿਲਾਂ ਰਵੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਮਹਾਰਾਜ?
ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ?
ਠੀਕ ਆ ਰਵੀ। ਰਵੀ, ਕਿੱਦਾਂ ਵੀਰੇ ਕੰਮ ਕਾਰ ਚੱਲੀ ਜਾਂਦਾ? ਕੋਈ ਦੋ ਚਾਰ ਨਾਗ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ?
ਚੱਲੀ ਜਾਂਦਾ ਭਾਜੀ, ਹਾਂਜੀ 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 ਭਾਜੀ, ਇੱਕ ਦੋ ਡੰਗਰ ਲੈ ਹੀ ਛੱਡੀ ਦੇ, ਹੁਣ ਲਈਆਂ ਸੀ ਦੋ ਕਮਾਈਆਂ ਬਾਹਰ ਤੇ ਨਹੀਂ ਆ ਸਕੀਆਂ, ਚਲੋ ਕੋਈ ਨਹੀਂ, ਕੱਲ ਨੂੰ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ। ਉਹਦੇ ਦਾ ਮਾਲ ਵੈਸੇ ਸਾਰਾ ਹੀ ਵਿਕ ਗਿਆ?
ਹਾਂਜੀ ਭਾਜੀ, ਵੇਚ ਗਿਆ, ਸਾਰਾ ਹੀ ਵੇਚ ਗਿਆ
ਠੀਕ ਆ। ਮਾਲ ਵੈਸੇ ਚਲੋ ਹੁਣ ਵੀ ਕਾਫੀ ਤੇਜ਼ੀ ਹੋ ਗਈ ਆ ਕੰਮ ਮਾਲ ਤੇਜ਼ੀ ਆ, ਮੱਝ ਦੀ ਜ਼ਿਆਦਾ ਤੇਜ਼ੀ ਆ।
ਭਾਜੀ। ਤਿੱਖ ਪੂਰਾ ਹੋ ਗਿਆ ਹੁਣ ਮੈਂ ਇਹਦਾ ਤੇ ਬਾਹਲਾ ਜ਼ਿਆਦਾ ਤਿੱਖ ਹਨਾ। ਹਾਂਜੀ ਹਾਂਜੀ, ਅੱਗੇ ਇਹਨਾਂ ਦਿਨਾਂ ਹੀ ਮੰਦਾ ਪੈ ਜਾਂਦਾ, ਪਰ ਐਰਕਾਂ ਤਿੱਖ 'ਚ ਹੀ ਆ ਕੰਮ।
ਬਿਲਕੁਲ ਬਿਲਕੁਲ। ਹੂੰ ਅੱਛਾ ਰਵੀ, ਦੋਵੇਂ ਪਸ਼ੂ ਅੱਜ ਆਪਣੇ ਕੋਲ ਵਿਕਾਊ ਆ।
ਹਾਂਜੀ ਭਾਜੀ। ਹਾਂਜੀ
ਇੱਕ ਜਿਹੜੀ ਆ ਮੱਝ ਦਿਖਾਵਾਂਗੇ, ਇਹਦਾ ਸੂਆ ਦੱਸ ਦਈਏ ਵੀਰਾਂ ਨੂੰ ਵੀ ਸੂਆ ਕਿੰਨਵਾਂ ਆ।
ਭਾਜੀ, ਘਰ ਵਾਲਿਆਂ ਦਾ ਦੂਜਾ ਹੀ ਕਹਿ ਕੇ ਦਿੱਤਾ, ਫੇਸ ਤੋਂ ਕਹਿ ਵੀ ਸਕਦੇ ਆਪਾਂ ਦੂਜਾ ਸਿੰਗ ਸੁੰਗ ਤੀਜਾ ਮੰਨ ਕੇ ਕੋਈ ਲੈ ਜੇ ਆਪਣੇ ਘਰੋਂ, ਠੀਕ ਆ।
ਹੂੰ ਠੀਕ ਹੈ,
ਬਾਕੀ ਆਪਦੀ ਸਮਝ ਕਰਕੇ ਹੀ ਖੜੇ, ਜਿਹੜੀ ਵੀ ਚੀਜ਼ ਦੀ ਸਮਝ ਆਪਦੀ ਲਾ ਕੇ ਹੀ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਹੋਰ ਜ਼ਰੂਰੀ ਬੇਨਤੀ ਮੇਰੀ ਉਹਨਾਂ ਵੀਰਾਂ ਨੂੰ ਆ, ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ, ਇਹ ਚੀਜ਼ਾਂ ਦੀ ਦੋਸਤੋ ਗਰੰਟੀ ਤਸੱਲੀ ਨਹੀਂ ਹੁੰਦੀਗੀ। ਉਹ ਮੈਂ ਹੱਥ ਜੋੜ ਕੇ ਪਹਿਲਾਂ ਵੀ ਬੜੀ ਵਾਰ ਬੇਨਤੀ ਕੀਤੀ ਆ, ਪੈਸੇ ਤੁਸੀਂ ਲਾਉਣੇ ਆ, ਮੌਕੇ ਤੇ ਇੱਥੇ ਆਣ ਕੇ ਪੈਸੇ ਗਿਣਾਉਣ ਤੋਂ ਪਹਿਲਾਂ ਆਪਦੀ ਚੀਜ਼ ਦੀ ਪਰਖ ਕਰ ਲਿਆ ਕਰੋ, ਕਿਸੇ ਤੇ ਵਿਸ਼ਵਾਸ ਨਾ ਕਰੋ। ਚਾਹੇ ਵੀਰ ਵਪਾਰ ਦਾ ਕੰਮ ਕਰਦੇ ਹੋ, ਆਪਦੀ ਤਸੱਲੀ ਕਰਕੇ ਲੈ ਕੇ ਆਏ ਆ, ਅੱਗੋਂ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ। ਕਿਸੇ ਵਿਚਲੇ ਬੰਦੇ ਤੇ ਯਕੀਨ ਨਾ ਕਰੋ ਵੀ ਜਿਹੜਾ ਤੁਹਾਨੂੰ ਕਹਿ ਰਿਹਾ ਵੀ ਬੜੀ ਚੰਗੀ ਹੈ, ਬੜੀ ਚੰਗੀ ਹੈ।
ਹਾਂਜੀ
ਆਪਦੀ ਤਸੱਲੀ ਕਰੋ। ਜੇ ਤਿੱਪਣ ਫਿੱਟ ਪੈਂਦੀ ਆ, ਇੱਕੋ ਜਿਹਾ ਨੀਰਾ ਆਉਂਦਾ ਚੌਂ ਥਣਾਂ ਚੋਂ, ਸ਼ਹਿਦ ਇੱਕੋ ਜਿਹਾ ਆਉਂਦਾ, ਜੇ ਬੌਲਾ ਭੰਨਿਆ ਬੌਲਾ ਇੱਕੋ ਜਿਹਾ ਆਉਂਦਾ, ਰੰਗ ਕਲਰ ਇੱਕੋ ਜਿਹਾ ਹੁੰਦਾ, ਤੇ ਪਸ਼ੂ ਖਰੀਦ ਲਓ, ਠੀਕ ਹੈ ਜੀ। ਤੇ ਨਾੜ ਗੰਢ ਜਾਂ ਗਿਲਟੀ ਕਿਸੇ ਵੀਰ ਨੂੰ ਮਹਿਸੂਸ ਹੁੰਦੀ ਹੈ ਤੇ ਪਸ਼ੂ ਛੱਡ ਦਿਓ, ਸਾਈ ਬਿਆਨਾ ਤੁਹਾਡਾ ਵਾਪਸ ਮੁੜ ਜਾਊਗਾ। ਜੇਕਰ ਸਹੀ ਦੱਸਿਆ ਗਿਆ, ਤੁਹਾਡੀ ਨਿਗਾਹ 'ਚ ਗਲਤ ਨਿਕਲਦਾ, ਉਹ ਸਾਈ ਬਿਆਨਾ ਤੁਹਾਨੂੰ ਵਾਪਸ ਮਿਲੂਗਾ, ਠੀਕ ਆ। ਤੇ ਨਾਲ ਦੀ ਨਾਲ ਆਪਾਂ ਗੱਲਬਾਤ ਕਰਾਂਗੇ। ਤੀਜਾ ਸੂਆ ਰਵੀ ਦੱਸਿਆ, ਤੇ ਰਵੀ ਖੋਲ ਕੇ ਦਿਖਾ ਦਈਏ, ਵੈਸੇ ਤਿਆਰੀ ਵਾਲੀ ਆ ਹਨਾ?
ਭਾਜੀ, ਤੀਸਰਾ ਸੂਆ ਮੰਨ ਕੇ ਲੈ ਜੇ ਕੋਈ ਭਾਜੀ। ਤਿਆਰੀ ਅੱਜ ਸ਼ਾਮ ਤੱਕ, ਸਵੇਰ ਤੱਕ ਕਿਤਨਾ ਮਰਜੀ ਸੂ ਸਕਦੀ ਹੋਈ।
ਹਾਂਜੀ ਹਾਂਜੀ, ਠੀਕ ਹੈ ਜੀ। ਉਹ ਦੋਸਤੋ ਵੈਸੇ ਆਲਮੋਸਟ ਤਿਆਰੀ ਕੰਪਲੀਟ ਆ, ਤੇ ਬਾਕੀ ਆਪਾਂ ਤੁਹਾਨੂੰ ਜਿੰਨਾ ਵੀ ਆ ਬਿਲਕੁਲ ਨਜ਼ਦੀਕੀ ਤੋਂ ਦਿਖਾ ਰਹੇ ਆ। ਥੋੜਾ ਵੀਰ ਦਿਲਬਾਗ ਲਾਗਿਓਂ ਦਿਖਾ ਦਿਓ ਕਰਕੇ।
ਠੰਡੀ ਧੀਰੀ ਬੜੀ ਭਾਜੀ, ਕਾਲੀ ਨਹੀਂ ਪੈਂਦੀ ਪੂਰਾ ਵੀ।
ਲਓ ਜੀ, ਬਾਕੀ ਕੱਦ ਕੁੱਦ ਰਵੀ ਵੱਡਾ ਹੀ ਜਾਂਦਾ ਹਨਾ, ਹੈ ਵੀ ਪਤਲੇ ਪਿੰਡੇ 'ਚ।
ਹਾਂਜੀ ਹਾਂਜੀ ਭਾਜੀ, ਵੱਡੀਆਂ ਮਈਆਂ ਜੀ ਆਉਂਦੀ ਆ।
ਸੋ ਬਖਾਲੇ ਬਖੂਲੇ ਤੋਂ ਦੋਸਤੋ ਇੱਕ ਵਾਰੀ ਬੈਕ ਸਾਈਡ ਤੋਂ ਵੀ ਤੁਹਾਨੂੰ ਆਪਾਂ ਤਸੱਲੀ ਦੇ ਨਾਲ ਦਿਖਾ ਦਾਂਗੇ, ਠੀਕ ਹੈ। ਥਣ ਥੁਣ ਦੀ ਲੰਬਾਈ ਚੰਗੀ ਆ, ਸਾਈਜ਼ ਚੰਗਾ ਥਣਾਂ ਦਾ। ਸੋ ਵਿਰਲ ਵੰਡ ਆਪਸੀ ਥਣਾਂ ਦੀ ਬਹੁਤ ਵਧੀਆ।
ਮੈਂ ਬੰਦ ਰਹਿਣ ਦੇ।
ਸੋ ਹੈ ਤਿਆਰੀ ਆ, ਥੋੜੀ ਜਿਹੀ ਬੈਕ ਸਾਈਡ ਤੋਂ ਦਿਖਾ ਦਈਏ। ਬਾਕੀ ਥਣ ਥੁਣ ਲੇਵੇ ਦੀ ਸਾਫ ਸੁਥਰੀ ਆ। ਸੋ ਬਖਾਲਾ ਬਖੂਲਾ ਦੋਸਤੋ ਚੰਗਾ ਹੈ ਤੇ ਹੈ ਪ੍ਰੋਪਰ ਤਿਆਰੀ ਆ। ਬਾਕੀ ਫੇਸ ਕੁਆਲਿਟੀ ਚੰਗੀ ਆ ਤੇ ਸੋਹਣੇ ਫੇਸ ਕੁਆਲਿਟੀ ਵਿੱਚ ਆ, ਠੀਕ ਆ ਜੀ। ਜਿੱਦਾਂ ਵਿਖਾਵੇ ਬਖੂਵੇ ਤਾਂ ਬੇਸ਼ੱਕ ਕੋਈ ਦੂਜੇ, ਪਰ ਤੀਜੇ ਸੂਬੇ ਓਰੀਜਨਲ ਮੇਰਾ ਵੀਰ ਕੋਈ ਮੰਨ ਲੇ, ਤੀਜੇ ਸੂਬੇ ਜਾਪਦੀ ਪਈ ਆ। ਤੇਰਾ ਵੀ ਕੀ ਮੁੱਲ ਕਰ ਦਾਂਗੇ ਇਹਨਾਂ ਵੀਰੇ?
ਭਾਜੀ ਇਹੋ ਜਿਹੀਆਂ ਮਹੀਆਂ ਦਾ ਤਾਂ ਲੱਖ ਲੱਖ ਹੀ ਕਰੀ ਜਾਂਦੇ ਬਾਹਰ।
ਅੱਛਾ ਜੀ,
ਆਪਾਂ ਮੁੱਲ ਕਰਾਂਗੇ ਨੱਬੇ ਹਜ਼ਾਰ ਰੁਪਈਆ, ਪਚਾਸੀ ਹਜ਼ਾਰ ਦੀ ਮੈਂ ਦੇਵਾਂਗੇ।
ਹਾਂਜੀ, ਪਚਾਸੀ ਹਜ਼ਾਰ ਦੀ।
ਹਾਂਜੀ ਭਾਜੀ ਹਾਂਜੀ,
ਹਾਂ, ਲਓ ਜੀ, ਕਿੰਨਾ ਕੁ ਕਿੰਨਾ ਕੁ?
ਉਹ ਚੋਂ ਵੀ ਮਾਨਤਾਨ ਹੋਰ ਭੈਣ ਭਰਾ ਦਾ ਕਰ ਦਾਂਗੇ, ਕਰ ਦਾਂਗੇ ਭਾਈ ਜਿੰਨਾ ਹੋ ਸਕੇ ਉਹਨਾਂ।
ਕੋਈ ਸੌ, ਦੋ ਸੌ, ਚਾਰ ਸੌ, ਪੰਜ ਸੌ ਵਾਲਾ ਨਹੀਂ, ਖੁੱਲ੍ਹਾ ਹੀ ਕਰਨਾ।
ਨਹੀਂ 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 ਭਾਈ, ਹਜ਼ਾਰ ਨਾ ਕਰਾਂਗੇ, ਇਹ ਨਹੀਂ ਦੋ ਚਾਰ ਸੌ।
ਬਿਲਕੁਲ ਬਿਲਕੁਲ।
ਆਪਣੀ ਵੀਡੀਓ ਤੇ ਆਵੇ ਭੈਣ ਭਰਾ, ਪੂਰਾ ਮਾਣ ਕਰੀਦਾ, ਅੱਗੇ ਵੀ ਕਰਕੇ ਗੱਲਾਂ, ਕੋਈ ਨਾਰਾਜ਼ ਨਹੀਂ ਹੋਊਗਾ।
ਲਓ ਜੀ, ਸੋ ਹਾਂ ਹਾਂ,
ਪਰ ਆਪਣੀ ਆਪਣੀ ਇਹੋ ਬੇਨਤੀ ਆ ਕਿ ਆਪਦੀ ਮਨ ਲੱਗਦੀ ਚੀਜ਼ ਲੈ ਜੇ, ਬਾਅਦ ਚ ਲਾਮਾ ਨਾ ਕੋਈ ਦੇਵੇ, ਨਾ ਤੁਹਾਨੂੰ ਦੇਵੇ ਨਾ ਸਾਨੂੰ ਦੇਵੇ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ, ਹੂੰ,
ਆਪਾਂ ਕਿਹੜਾ ਭਾਜੀ ਘਰ ਦੀਆਂ ਵਾ ਕਿ ਇਹਨਾਂ ਦੀ ਗਰੰਟੀ ਦੇ ਸਕਦੇ ਆ। ਇਹ ਬਾਹਰੋਂ ਆਪਾਂ ਵੀ ਮਾਲ ਲਿਆ, ਤਸੱਲੀ ਕਰਕੇ ਲਿਆ। ਜੇ ਸਾਡੇ ਘਰੇ ਕੋਈ ਗੱਲ ਹੋ ਜਾਂਦੀ, ਅਸੀਂ ਕਦੀ ਕਿ ਪਿਛਲੇ ਬੰਦੇ ਨੂੰ ਲਾਮਾ ਨਹੀਂ ਦਿੱਤਾ ਇਹਦਾ, ਤੁਹਾਨੂੰ ਵੀ ਪਤਾ ਇਹ ਗੱਲ ਦਾ, ਤੇ ਨਾ ਕੋਈ ਲਾਮਾ ਲੈਂਦੇ, ਪਰ ਘਰ ਵਾਲੇ ਬਾਅਦ ਚੋਂ ਸਾਨੂੰ ਲਾਮੇ ਦੇ ਦਿੰਦੇ, ਅਸੀਂ ਕਿਹੜੇ ਘਰੇ ਪਾਲੀਆਂ ਹੁੰਦੀਆਂ।
ਬਿਲਕੁਲ, ਹੂੰ ਹੂੰ ਹੂੰ, ਨਹੀਂ ਦਿੱਤਾ ਗਾ। ਬਿਲਕੁਲ ਜੀ, ਬਿਲਕੁਲ। ਹਾਂ ਹਾਂ ਹਾਂ, ਵੀ ਆਮ ਘਰਾਂ ਦੇ ਵਿੱਚੋਂ ਹੀ ਮਾਲ ਨਿਕਲਦਾ ਤੇ ਆਮ ਘਰਾਂ ਵਾਲੇ ਵੀਰਾਂ ਨੇ ਆਪਣੇ ਲੈ ਕੇ ਜਾਣਾ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ
ਚਲੋ ਉਹ ਗੱਲ ਵੱਖਰੀ ਹੈ, ਜਿਹੜਾ ਕੋਈ ਵੀਰ ਕਾਰੀ ਬਿਹਾਰੀ ਵਪਾਰ ਵਾਸਤੇ ਲੈ ਜਾਂਦਾ, ਘਰੇ ਰੱਖਣ ਵਾਲਾ ਵੀਰ ਲੈ ਕੇ ਜਾਂਦਾ, ਤੇ ਆਮ ਘਰਾਂ ਦੇ ਵਿੱਚੋਂ ਹੀ ਪਸ਼ੂ ਨਿਕਲਦੇ ਆ।
ਹਾਂਜੀ ਹਾਂਜੀ, ਆਮ ਘਰਾਂ ਚੋਂ ਭਾਜੀ, ਆਮ ਘਰਾਂ ਚੋਂ ਭਾਜੀ।
ਲਓ ਦੋਸਤੋ, ਵੈਸੇ ਬਾਕੀ ਤਪਾਈ ਤਪੂਈ ਭਾਰ ਪਿੱਛੇ ਦੀ ਤਸੱਲੀ ਆ।
ਭਾਜੀ ਆਪਾਂ ਗਰੰਟੀ ਭਾਰ ਦੀ ਗਰੰਟੀ ਦੇ ਦਾਂਗੇ, ਬਾਕੀ ਥਾਣਾ ਆਪਦੇ ਤਸੱਲੀ ਕਰਕੇ, ਆਪਾਂ ਗਰੰਟੀ ਦੇਣੀ ਨਹੀਂ ਥਾਣਾ ਦੀ।
ਹਾਂ, ਠੀਕ ਆ ਜੀ।
ਹਾਂਜੀ, ਸੂਣ ਦਾ ਅੱਜ ਵੀ ਸੂ ਸਕਦੀ, ਕੱਲ ਵੀ, ਪੰਜਾਂ ਨੂੰ ਵੀ ਸੂ ਸਕਦੀ, ਇਹ ਵੀ ਨਹੀਂ ਆਪਾਂ ਕਹਿ ਸਕਦੇ।
ਲਓ ਦੋਸਤੋ, ਠੀਕ ਆ ਜੀ, ਠੀਕ ਆ ਜੀ। ਲਓ ਦੋਸਤੋ, ਇਹ ਕਈ ਵਾਰ ਪਿੱਛੋਂ ਵੀ ਲਿਖਤੀ ਤੌਰ ਤੇ ਕਈਆਂ ਵੀਰਾਂ ਨੇ ਦਿਨ ਨਹੀਂ ਲਿਖੇ ਹੁੰਦੇਗੇ।
ਹਾਂਜੀ ਹਾਂਜੀ, ਦਿਨ ਭਾਜੀ ਅੱਗਾ ਪਿੱਛਾ ਹੋਇਆ ਹੁੰਦਾ ਕਿਸੇ ਵੇਲੇ
ਇਹ ਇੱਕ ਐਸਟੀਮੇਟ ਆ, ਕੋਈ ਦੋ ਦਿਨ ਤਿੰਨ ਦਿਨ ਪਸ਼ੂ ਲੈ ਕੇ ਵੀ ਜਾ ਜਾ ਸਕਦਾ। ਕਈ ਵਾਰ ਪੰਜ ਪੰਜ ਸੱਤ ਸੱਤ ਦਿਨ ਵੀ ਉੱਪਰ ਪਸ਼ੂ ਲੈ ਜਾਂਦੇ ਆ, ਤੇ ਕਾਹਲੇ ਨਾ ਪਿਆ ਕਰੋ ਕਿਉਂਕਿ ਵਪਾਰ ਦਾ ਕੰਮ ਆ।
ਨਾ ਭਾਜੀ, ਆਪਾਂ ਦੁੱਧ ਹੀ ਕਹਿਣਾ ਕਿੰਨਾ ਦਿੱਤਾ, ਅਗਲੇ ਤਾਂ ਵਾਧੂ ਆਂਦੇ, ਪਰ ਆਪਾਂ ਕਹਿਣਾ ਹੀ ਨਹੀਂ ਕਿੰਨਾ ਦਿੱਤਾ, ਆਪਦੀ ਮਰਜ਼ੀ ਨਾਲ।
ਬਿਲਕੁਲ ਜੀ। ਚਲੋ ਅੱਗੇ ਸੇਵਾ ਦਾ ਪਾਏ ਦਾ। ਲਓ ਵੀ ਅੱਗੇ ਸੈਕਿੰਡ ਨੰਬਰ ਤੇ ਦੋਸਤੋ ਇੱਧਰ ਇੱਕ ਜਿਹੜੀ ਆ ਵੈੜ ਖੜੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਕਲਰ ਜਿਹੜਾ ਇਹਦਾ ਬਿਲਕੁਲ ਆਪਾਂ ਵੇਖਾਂਗੇ ਜਿਵੇਂ ਐਰ ਸ਼ਹਿਰ ਦਾ ਕਲਰ ਆ, ਕਲਰ ਕੂਲਰ ਜਿਹੜਾ ਐਰ ਸ਼ਹਿਰ ਦੇ ਵਿੱਚ ਆ।
ਭਾਜੀ ਐਰ ਸ਼ਹਿਰ ਚ ਉਹਨੇ
ਬਾਕੀ ਬਾਡੀ ਸਟਰਕਚਰ ਤੁਸੀਂ ਵੇਖ ਸਕਦੇ ਜੇ ਸੂਬਿਆਂ ਦੇ ਵਿੱਚ ਰਵੀ ਹੋਊਗੀ ਇਹ ਤੀਜੇ।
ਭਾਜੀ ਤੀਸਰਾ ਸੂਆ ਹੋ ਸਕਦੀ, ਚੌਥਾ ਵੀ ਹੋ ਸਕਦੀ, ਪਤਾ ਨਹੀਂ ਕੋਈ।
ਲਓ ਜੀ, ਚੌਥਾ ਵੀ ਮੰਨ ਲਿਓ ਕੋਈ ਵੀਰ, ਅੱਗੇ ਤੀਜੇ ਸਮਝ ਆਉਂਦੀ ਆ, ਬਾਕੀ ਤੁਹਾਡੇ ਸਾਹਮਣੇ ਆ। ਤੇ ਕੱਦ ਵੱਡਾ, ਠੀਕ ਆ ਜੀ।
ਬਾਕੀ ਕੱਦ ਕਾਠੀ ਚੰਗੀ, ਥੋੜੀ ਸਾਂਭ ਤੋਂ ਮਰ ਗਈ।
ਥੋੜੀ ਸੇਵਾ ਖੁਣੋਂ ਜਿਹੜੀ ਅਧੂਰੀ ਰਹੀ ਆ ਜਿੱਥੋਂ ਪਿੱਛੋਂ ਆਈ ਆ, ਬਾਕੀ ਕੱਦ ਕੁੱਦ ਵੱਡਾ। ਸੋ ਰੰਗ ਰੁੰਗ ਜਿਹੜਾ ਦੋਸਤੋ ਪ੍ਰਿੰਟ ਪ੍ਰਿੰਟ ਆ ਤੁਸੀਂ ਵੇਖ ਸਕਦੇ ਜੇ, ਹਾਂ, ਰੈੱਡ ਕਲਰ ਦੇ ਵਿੱਚ ਆ।
ਤੋਰਾ ਤੇ ਭਾਜੀ ਵਹਿੜਾਂ ਵਾਲਾ ਇਹਦਾ ਤੇ
ਤੇ ਥੋੜਾ ਥਣ ਲੇਵੇ ਦੀ ਬੜੀ ਸਫਾਈ ਸੁਥਰਾ, ਬਿਲਕੁਲ ਲੰਬਾ ਥਣ, ਮੁੱਠੀ ਥਣ ਆ ਜੀ।
ਇਹ ਠੰਡੀ ਧੀਰੀ ਭਾਜੀ, ਕਿੱਥੇ ਮਰਜ਼ੀ ਬਹਿ ਜਾਓ, ਐ ਨਹੀਂ
ਲਓ ਜੀ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਤਸੱਲੀ ਕਰੀ ਚੱਲੇ। ਥਣ ਵੀ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਵਾਲਾ ਹੈ, ਮੁੱਠੀ ਮੁੱਠੀ ਥਣ। ਤੇ ਬੌਲਾ ਭੰਨਿਆ ਕਰਮ ਵਾਲੀ ਨੇ, ਲੈ ਜੇ ਤਾਂ ਕੋਈ ਚੌਂ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ ਵਾਲ ਆਊਗੀ ਥੱਲਿਓਂ, ਠੀਕ ਆ ਜੀ। ਸੋ ਜਿੰਨਾ ਕੁ ਬਣਨਾ ਚਾਹੀਦਾ ਇਹਨੂੰ ਉਹਨਾਂ ਕੁ ਬਣ ਕੇ ਤਿਆਰ ਹੋ ਜੂਗੀ, ਠੀਕ ਹੈ ਜੀ।
ਇਹ ਨਹੀਂ ਭਾਜੀ ਉੱਠਣਾ ਹੀ ਹੈ ਛੜਾਕ ਵਾਲਾ, ਇਹਨਾਂ ਤੇ ਕੇ ਦੇਵਾਂਗੇ।
ਲਓ ਵੀ, ਠੀਕ ਆ ਜੀ। ਸੋ ਹਾਈਟ ਕੱਦ ਚੰਗਾ, ਕੋਈ ਮੇਰਾ ਵੀਰ ਚੰਗੀ ਅੱਗੇ ਸੋਹਣੀ ਸੇਵਾ ਕਰ ਲੂਗਾ, ਨਾਲੇ ਦੁੱਧ ਵੀ ਦੇਣਾ ਇਹਨੇ, ਨਾਲ ਦੀ ਨਾਲ ਦੋਸਤੋ ਇੱਕ ਸਰੀਰ ਮੇਨਟੇਨ ਹੋ ਜਾਊਗਾ, ਭਰ ਜੂਗੀ ਵੈੜ, ਠੀਕ ਆ ਜੀ। ਕਈ ਵਾਰਾਂ ਨਾਰਮਲ ਆ, ਬਾਕੀ ਪੁੱਜ ਹੁੰਦੀ ਆ ਦੋਸਤੋ, ਕਈਆਂ ਵੀਰਾਂ ਦੀ ਪੁੱਜ ਬਹੁਤ ਚੰਗੀ ਆ, ਕੋਈ ਚੰਗੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦਾ, ਕਈ ਵਾਰਾਂ ਥੋੜ੍ਹੀ ਜਿਹੀ ਸੇਵਾ ਦਰਮਿਆਨੀ ਹੁੰਦੀ ਆ ਤੇ ਨਾਰਮਲ ਦਰਮਿਆਨੀ ਸੇਵਾ 'ਚੋਂ ਪਸ਼ੂ ਨਿਕਲਦੇ ਆ। ਬਾਕੀ ਕੱਦ ਕਾਠੀ ਸੋਹਣੀ ਆ ਵੈੜ ਦੀ, ਥਣ ਥੁਣ ਦੀ ਸਾਫ ਸੁਥਰੀ ਆ, ਲੇਵੇ ਦੀ ਸਾਫ ਸੁਥਰੀ, ਕੋਈ ਪੋਟ ਪਾਟ ਕਿਸੇ ਤਰ੍ਹਾਂ ਦੀ ਕੋਈ ਛਾਂਗ, ਕੋਈ ਬੱਚਾ ਐਕਸਟਰਾ ਨਹੀਂ ਲੱਗਾਗਾ ਨਾਲ। ਚਾਰ ਥਣ, ਚਾਰੇ ਥਣ ਬਹੁਤ ਸੋਹਣੀ ਵੰਡ ਤੇ ਆ, ਕੋਈ ਚੱਪੇ ਚੱਪੇ ਤੇ ਥਣ ਲੱਗਾ।
ਬਣੂਗੀ ਚੰਗੀ ਭਾਜੀ।
ਹਾਂ, ਢਿੱਲ ਢੁੱਲ ਬਖਾਲੇ 'ਚ ਕਾਫੀ ਅਜੇ ਲੈ ਜੂਗੀ ਅਜੇ ਆਰਾਮ ਨਾਲ, ਕੋਈ ਚਾਰ ਦਿਨ, ਕੋਈ ਪੰਜ ਕੁ ਦਿਨ, ਵੈਸੇ ਹਫਤੇ ਕੁ ਦਾ ਆਈਡੀਆ ਕੋਈ ਮੰਨ ਕੇ ਲੈ ਜੇ, ਕਈ ਵਾਰ ਦੋ ਕੁ ਦਿਨ ਜ਼ਿਆਦਾ ਦੱਸੇ ਹੋਣਾ ਤੇ ਕਿਸੇ ਵੀਰ ਨੂੰ ਮਹਿਸੂਸ ਨਹੀਂ ਹੁੰਦਾ।
ਹਾਂਜੀ ਹਾਂਜੀ। ਵਿਰਲ ਵੁਰਲ ਬੜੀ ਭਾਜੀ, ਕਈ ਵਾਰੀ ਗੱਡੀ ਤੇ ਜਾਂਦਿਆਂ ਸੂ ਪੈਂਦੀਆਂ, ਕਈ ਵਾਰੀ ਨਹੀਂ ਹੋਣਾ।
ਹਾਂ
ਮੈਂ ਦਾ ਕੱਲ ਲੱਗਦਾ ਇਹਨੇ ਸੂਣ ਤੇ ਕੋਈ ਤਿਆਰੀ ਨਹੀਂ ਹੈਗੀ ਰਾਤ ਦਾ।
ਰਵੀ, ਉਦਾਂ ਇਹ ਮੱਝਾਂ ਪਾਈਆਂ ਸੀਗੀਆਂ, ਹਜੇ ਪੰਜ ਪੰਜ ਸੱਤ ਸੱਤ ਦਿਨ ਲੈਂਦੀਆਂ ਸੀ ਉਹ, ਤੇ ਉਧਰ ਕੇ ਸੂਪੀਆਂ ਉਹ ਪੰਜ ਪੰਜ ਚਾਰ ਚਾਰ ਦਿਨ ਪਹਿਲਾਂ ਸੂਪੀਆਂ।
ਹਾਂਜੀ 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 ਭਾਜੀ, ਜਿਹੜੀ ਝੋਟੀ ਆਪਾਂ ਉਧਰ ਕੇ ਸੂਈ ਪਹਿਲੇ ਨੰਬਰ ਤੇ ਪਾਈ,
ਹਾਂ
ਉਹ ਮੈਂ ਵੈੜ ਵੀ ਖਾਰੇ ਦੇ ਬੰਦੇ ਹੀ ਲਾਮਾ ਦੇ ਦਿੰਦਾ ਆਪਾਂ ਨੂੰ, ਤੇ ਉਹ ਮੈਂ ਵੀ ਖਾਰੇ ਗਈ ਤੇ ਵੀਰ ਹੁਣਾਂ ਨੂੰ ਆਪਾਂ ਇੱਥੇ ਮਾੜਾ, ਉਹ ਵੀਰਾਂ ਦਾ ਕਿ ਮੇਰੇ ਮਨ ਨੂੰ ਲੱਗਦੀ, ਮੈਂ ਭਾਵੇਂ ਕੱਚੀ ਸੂਪੀ ਸ਼ਹਿਦ ਆਉਂਦਿਆ, ਮੈਂ ਮੈਂ ਇਹੀ ਖੜਦਾ।
ਆ ਆ ਹਾਂ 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 ਹੂੰ ਠੀਕ
ਤੇ ਪਰ ਵੀਰ ਨੇ ਆਪਾਂ ਵੀ ਉਹਨਾਂ ਨੂੰ ਦੋ ਚਾਰ ਹਜ਼ਾਰ ਵਾਲਾ ਥੁੜਦੇ ਪੈਸੇ ਲੈ ਗਿਆ, ਪਰ ਉਹਨਾਂ ਨੇ ਲਾਮਾ ਨਹੀਂ ਦਿੱਤਾ।
ਹੂੰ ਬਿਲਕੁਲ ਬਿਲਕੁਲ।
ਆਪਾਂ ਨੂੰ ਇਹ ਕਿਹਾ ਵੀ ਕਿਲੋ ਦੁੱਧ ਵੀ ਹੋ ਸਕਦਾ ਤੇ ਦੋ ਵੀ ਹੋ ਸਕਦਾ, ਕੱਚੀ ਸੂਪੀ ਪਤਾ ਕੋਈ ਨਹੀਂ।
ਹੂੰ ਹੂੰ
ਤੇ ਵੀਰ ਨੇ ਇੱਕ ਵੀ ਲਾਮਾ ਨਹੀਂ ਦਿੱਤਾ, ਕੱਲ ਪੈਸੇ ਆਪਣੇ ਖਾਤੇ 'ਚ।
ਠੀਕ ਆ। ਅੱਛਾ ਰਵੀ, ਇਹ ਕਿੰਨੇ ਦੀ ਦੇ ਦਾਂਗੇ ਆਪਾਂ? ਹਾਂ ਨਾ ਲਈ ਗੱਲਬਾਤ।
ਭਾਜੀ ਇਹ ਚਾਲੀ ਹਜ਼ਾਰ ਦੀ
ਚਾਲੀ ਹਜ਼ਾਰ ਦੀ ਨਹੀਂ ਕਰਦੇ ਮਾਨ ਤਾਨ, ਖੁੱਲਾ ਕਰੀਏ ਆਪਾਂ ਆਪਾਂ ਚਲੋ ਮਾਲ ਆਪਣੇ ਕਿੱਲੇ ਤੇ ਕਿਸੇ ਨੂੰ ਇਹ ਨਾ ਲੱਗੇ ਵੀ ਚਲੋ ਤੇਜ਼ੀ ਦੇ ਵਿੱਚ ਵੀ ਨਾ ਲੱਗੇ ਵੀ ਮੰਦਾ ਜ਼ਿਆਦਾ ਮਹਿੰਗਾ।
ਦੋ ਹਜ਼ਾਰ ਹੋਰ ਸਕਦਾ ਭਾਜੀ, ਖੜਾਉਣਾ ਨਹੀਂ ਆਪਾਂ, ਖੜਾਉਣਾ ਹੀ ਨਹੀਂ ਮਾਲ ਆਪਾਂ। ਚਾਲੀ ਹਜ਼ਾਰ ਚ ਦੋ ਹਜ਼ਾਰ ਰੁਪਈਆ ਮਾਨ ਕਰਕੇ ਤੋਰਾਂਗੇ, ਹੋਰ ਕੋਈ ਭੈਣ ਭਰਾ ਹੁੰਦਾ ਥੋੜਾ ਬਾਲਾ ਹੋਰ ਕਰ ਦਾਂਗੇ, ਛੱਤੀ ਹੋਰ ਛੋੜ ਸੱਪਾ ਥੋੜਾ ਬਾਲਾ ਕਰ ਦਾਂਗੇ,
ਹਾਂ, ਵੀ ਅਠੱਤੀ ਦੀ। ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ। ਸੋ ਅਠੱਤੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਅੱਜ ਮਿਲ ਜੂਗੀ, ਠੀਕ ਹੈ।
ਜਿਹੜਾ ਮਰਜ਼ੀ ਥੱਲੇ ਨਹੀਂ
ਬਾਕੀ ਥੋੜਾ ਵੀਰੇ ਕੋਲੇ ਦਿਖਾ ਦਿਆ ਜੀ, ਠੀਕ ਹੈ ਜੀ। ਤੇ ਬੋਲਾ ਭੰਨਿਆ ਦੋਸਤੋ, ਬਾਕੀ ਤਿੱਪਣ ਇੱਕ ਨੰਬਰ ਆ, ਪੋਲੀ ਆ।
ਟਿੱਪਣ ਬੜੀ ਭਾਜੀ।
ਮੇਰਾ ਵੀਰ ਕੋਈ ਆਪਦੀ ਵੀ ਤੁਸੀਂ ਤਸੱਲੀ ਕਰ ਲਿਓ, ਠੀਕ ਆ ਜੀ। ਕੋਈ ਦੋ ਚਾਰ ਧਾਰਾਂ ਨਾ ਮਾਰਿਆ ਕਰੋ, ਖੁੱਲਾ ਭਰਾ ਲਿਆ ਕਰੋ, ਆਪਦੇ ਵੱਲੋਂ ਪੂਰਾ ਨਿਚੋੜ ਦਿਆ ਕਰੋ ਮੇਰਾ ਵੀਰ।
ਹਾਂ ਭਾਜੀ, ਆਪਾਂ ਨੂੰ ਨੀ ਕੋਈ ਟੈਨਸ਼ਨ ਭਾਜੀ, ਕੋਈ ਲੀਟਰ ਗਲਾਸ ਮੰਗ ਲਏ ਉਹਦੇ ਨਾਲ ਵੀ ਤਪਾ ਸਕਦੇ ਆਪਾਂ।
ਆਹੋ ਬਿਲਕੁਲ ਜੀ ਬਿਲਕੁਲ। ਤੇ ਅਠੱਤੀ ਹਜ਼ਾਰ ਦੀ ਮਿਲ ਜੂਗੀ, ਆਏ ਗਏ ਤਾਂ ਹੋਰ ਵੀ ਮਾਨਤਾਨ ਹੋ ਜਾਊਗਾ, ਠੀਕ ਆ ਬਿਲਕੁਲ।
ਦੁੱਧ ਚੰਗਾ ਦੁੱਧ ਪੈ ਜੂ ਭਾਜੀ।
ਤੇਰਾ ਵੀ ਇੱਕ ਨੰਬਰ ਵੀਰੇ ਕਰਦੀ ਆਪਣੇ ਭੈਣ ਭਰਾਵਾਂ ਨਾਲ ਸਾਂਝੇ।
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਇਹ ਵੀਰ ਰਵੀ ਦੇ ਨੰਬਰ ਆ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਤੇ ਬਿਲਕੁਲ ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾਈ ਰੱਖਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।